ਬਹੁਤ ਹੀ ਸਤਿਕਾਰਯੋਗ ਛੋਟੇ ਤੇ ਵੱਡੇ ਭਰਾਓ, ਆਦਰ ਤੇ ਸਤਿਕਾਰ ਸਹਿਤ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਸਰਦਾਰ ਜੋਗਾ ਸਿੰਘ ਜੀ ਚੱਪੜ ਸਾਹਿਬ ਦਾ, ਛੋਟੇ ਵੀਰ Deep Sidhu ਜੀ ਦਾ ਤੇ ਤਮਾਮ ਉਹਨਾਂ ਪ੍ਰਬੰਧਕ ਵੀਰਾਂ ਦਾ ਜਿਨ੍ਹਾਂ ਨੇ ਇੱਥੇ ਮੋਰਚਾ, ਇਹ ਉਹ ਸਥਾਨ ਹੈ ਸ਼ੰਭੂ ਬਾਰਡਰ, ਜਿੱਥੇ ਸਾਡੇ ਮੌਲਿਕ ਅਧਿਕਾਰਾਂ ਦਾ ਮਰਡਰ ਹੁੰਦਾ ਹੈ, ਫੰਡਾਮੈਂਟਲ ਰਾਈਟਸ ਦਾ ਕਤਲ ਹੁੰਦਾ ਹੈ। ਸਾਨੂੰ ਆਪਣੀ ਗੱਲ ਕਹਿਣ ਦਾ ਕਾਨੂੰਨਨ ਸੰਵਿਧਾਨਕ ਹੱਕ ਆ ਪੀਸਫੁਲ ਤਰੀਕੇ ਦੇ ਨਾਲ, ਤੇ ਮੋਦੀ ਦੇ ਹੱਥ ਠੋਕਾ ਬਣੇ ਹਰਿਆਣੇ ਦੇ ਪੁਲਿਸ ਵਾਲੇ ਇੱਥੇ ਲਾ ਡਾਂਗਾਂ, ਪਾਣੀ ਦੀਆਂ ਬੁਛਾਰਾਂ। ਸੋ ਅੱਜ ਜਿੱਥੇ ਪ੍ਰਬੰਧਕ ਵੀਰਾਂ ਦਾ ਧੰਨਵਾਦ ਆ, ਮੇਰੇ ਬੋਲਣ ਤੋਂ ਪਹਿਲਾਂ ਸਤਿਕਾਰਯੋਗ ਸਾਰੇ ਦੋਸਤਾਂ ਨੇ ਆਪੋ ਆਪਣੇ ਵਿਚਾਰ ਬਾਖੂਬੀ ਬੜੇ ਢੰਗ ਤਰੀਕੇ ਦੇ ਨਾਲ ਰੱਖੇ ਆ ਕਿ ਅਸੀਂ ਲੜਾਈ ਨੂੰ ਸਫਲ ਕਿੱਦਾਂ ਕਰਨਾ ਹੈ। ਅਸੀਂ ਲੁਧਿਆਣੇ ਤੋਂ ਤੁਰੇ ਔਰ ਪੱਤਰਕਾਰਾਂ ਨੇ ਸਵਾਲ ਕੀਤਾ ਕਿ ਤੁਸੀਂ ਗੱਡੀਆਂ ਦੇ ਉੱਤੇ ਕਾਲੇ ਝੰਡੇ ਬੰਨ੍ਹ ਕੇ ਚੱਲੇ ਹੋ, ਇਹਦਾ ਕੀ ਮਕਸਦ ਆ? ਤੇ ਅੱਜ ਮਕਸਦ ਆ, ਸੱਤ ਬੰਦੇ ਮੋਦੀ ਕੋਲੇ ਨਹੀਂ ਗਏ। ਮਕਸਦ ਆ, ਦੁੱਖ ਤੇ ਅਫਸੋਸ ਆ ਕਿ ਉਹ ਸਾਰੇ ਦੇਸ਼ ਦੇ ਕਿਸਾਨਾਂ ਦੇ ਪ੍ਰਤੀਨਿਧ ਸਨ। ਦੇਸ਼ ਦੇ ਕਿਸਾਨਾਂ ਨੂੰ ਬਾਰ-ਬਾਰ ਅਪੀਲ ਕੀਤੀ ਗਈ ਵੀ ਤੁਸੀਂ ਕੇਂਦਰ ਸਰਕਾਰ ਦੇ ਨਾਲ ਗੱਲ ਕਰੋ ਆ ਕੇ, ਜਦ ਕਿ ਕਿਸਾਨ ਲੀਡਰਾਂ ਦਾ ਵਿਚਾਰ ਨਹੀਂ ਸੀਗਾ ਦੋਸਤੋ। ਪਰ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਕਰਨ ਵਾਲੇ ਲੋਕ ਆ ਨਾ, ਉਹਨਾਂ ਦੇ ਵਿੱਚੋਂ ਇੱਕ ਵੱਡੀ ਗਿਣਤੀ 'ਚ ਰਾਏ ਆਈ ਵੀ ਤੁਹਾਨੂੰ ਗੱਲਬਾਤ ਦਾ ਟੇਬਲ ਨਹੀਂ ਛੱਡਣਾ ਚਾਹੀਦਾ। ਤੇ ਕਿਸਾਨ ਜਥੇਬੰਦੀਆਂ ਨੇ ਰਾਏ ਸਲਾਹ ਕੀਤੀ। ਰਾਏ ਸਲਾਹ ਕਰਨ ਤੋਂ ਬਾਅਦ ਉਹਨਾਂ ਲੋਕਾਂ ਨੂੰ ਤਸੱਲੀ ਕਰਾਉਣ ਵਾਸਤੇ, ਪਤਾ ਸੀਗਾ ਆਪਾਂ ਨੂੰ ਸਾਰਿਆਂ ਨੂੰ ਵੀ ਕੀ ਕੁਝ ਹੋਣਾ ਉੱਥੇ, ਉਹਨਾਂ ਲੋਕਾਂ ਦੀ ਤਸੱਲੀ ਕਰਾਉਣ ਵਾਸਤੇ ਦੋਸਤੋ ਸੱਤ ਮੈਂਬਰਾਂ ਦਾ ਚੁਣਨਾ ਹੋਇਆ ਤੇ ਉਹ ਸੱਤ ਮੈਂਬਰ ਦਿੱਲੀ ਦੇ ਵਿੱਚ ਗਏ। ਤੇ ਦਿੱਲੀ ਦੀ ਹਕੂਮਤ ਨੇ ਚਾਹੀਦਾ ਸੀਗਾ, ਸਤਿਕਾਰਯੋਗ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇਸ਼ ਦੇ ਕਿਸਾਨ ਦੇ ਪ੍ਰਤੀਨਿਧ ਨਾਲ ਖੁਦ ਗੱਲ ਕਰਦਾ ਹੈ, ਕਿਉਂਕਿ ਸਾਡਾ ਦੇਸ਼ ਖੇਤੀ ਪ੍ਰਧਾਨ ਦੇਸ਼ ਹੈ। ਪਰ ਅਫਸੋਸ ਹੋਇਆ ਕਿ ਮੋਦੀ ਸਾਹਿਬ ਖੁਦ ਤਾਂ ਬੜੀ ਦੂਰ ਦੀ ਗੱਲ ਆ, ਉਹਨਾਂ ਨੇ ਤਾਂ ਆਪਣਾ ਕੋਈ ਰਾਜ ਮੰਤਰੀ, ਕੋਈ ਕੈਬਨਿਟ ਵਜ਼ੀਰ ਭੇਜਣ ਦੀ ਵੀ ਖੇਚਲ ਨਹੀਂ ਕੀਤੀ। ਉਹਨਾਂ ਨੇ ਇੱਕ ਸਕੱਤਰ ਲੈਵਲ ਦਾ ਅਧਿਕਾਰੀ, ਤੇ ਕਿਸਾਨ ਵੀਰ ਉਸ ਸਕੱਤਰ ਦੇ ਕੋਲੇ ਵੀ ਗਏ, ਸਾਡੇ ਲੀਡਰ ਸਾਹਿਬਾਨ ਗਏ ਉੱਥੇ, ਆਪਣੀ ਗੱਲ ਰੱਖੀ।
ਉਹਨਾਂ ਲੋਕਾਂ ਨੂੰ ਜਵਾਬ ਦੇਣ ਵਾਸਤੇ ਜਿਹੜੇ ਕਹਿੰਦੇ ਸੀ ਤੁਹਾਨੂੰ ਟੇਬਲ ਨਹੀਂ ਛੱਡਣਾ ਚਾਹੀਦਾ। ਦੋਸਤੋ, ਯਾਦ ਕਰੋ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਸਾਨੂੰ ਸੰਵਿਧਾਨ ਦੇ ਕੇ ਗਏ। ਅੱਜ ਨਮਨ ਕਰਦਾ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੂੰ, ਉਹਨਾਂ ਦੀ ਸੋਚ ਨੂੰ, ਜਿਹੜੀ ਭਵਿੱਖ ਦੀਆਂ ਗੱਲਾਂ ਜਾਣਨ ਵਾਲੀ ਸੋਚ ਸੀਗੀ। ਉਹ ਸਾਨੂੰ ਸੰਵਿਧਾਨ ਦੇ ਕੇ ਗਏ। ਸਾਡਾ ਦੇਸ਼ ਸੰਘੀ ਢਾਂਚਾ ਮੁਲਕ ਹੈਗਾ, ਸਾਡਾ ਫੈਡਰਲਿਜ਼ਮ ਹੈ। ਅਸੀਂ ਇਸ ਫੈਡਰਲਿਜ਼ਮ ਨੂੰ ਮਜ਼ਬੂਤ ਕਰਨਾ। ਬਹੁਤ ਪੱਤਰਕਾਰ ਦੋਸਤ ਸਵਾਲ ਕਰ ਦਿੰਦੇ ਆ ਜਦੋਂ ਖਾਲਿਸਤਾਨ ਦੀ ਗੱਲ ਆਉਂਦੀ ਆ, ਤੇ ਸਿਮਰਜੀਤ ਬੈਂਸ ਇੱਕੋ ਹੀ ਗੱਲ ਕਹਿੰਦਾ ਕਿ ਜਿੱਥੇ ਫੈਡਰਲਿਜ਼ਮ ਮਜ਼ਬੂਤ ਹੋਏਗਾ, ਉੱਥੇ ਖੜਾਂਗੇ ਜਾ ਕੇ, ਜਿੱਥੇ ਦੇਸ਼ ਦੇ ਟੁਕੜੇ ਹੋਣਗੇ, ਉੱਥੇ ਨਹੀਂ। ਅੱਜ ਸਾਡੇ ਫੈਡਰਲਿਜ਼ਮ ਦੇ ਉੱਤੇ ਵੱਡੀ ਚੋਟ ਹੈਗੀ ਆ, ਸੱਟ ਹੈਗੀ ਆ। ਪੜ੍ਹੋ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦਾ ਲਿਖਿਆ ਹੋਇਆ ਸੰਵਿਧਾਨ। ਉਸ ਸੰਵਿਧਾਨ ਦੇ ਵਿੱਚ ਇਸ ਵੱਡੇ ਮੁਲਕ ਨੂੰ ਚਲਾਉਣ ਵਾਸਤੇ ਕੇਂਦਰ ਤੇ ਰਾਜਾਂ ਦੀਆਂ ਸ਼ਕਤੀਆਂ ਦੀ ਵੰਡ ਕੀਤੀ ਗਈ ਹੈ। ਕਿਹੜੀ ਸ਼ਕਤੀ ਕੇਂਦਰ ਦੇ ਕੋਲੇ ਆ, ਕਿਹੜੀ ਸਬਜੈਕਟ ਦੇ ਉੱਤੇ ਕੇਂਦਰ ਕਾਨੂੰਨ ਬਣਾ ਸਕਦਾ ਤੇ ਕਿਹੜੇ ਸਬਜੈਕਟ ਦੇ ਉੱਤੇ ਸੂਬੇ ਕਾਨੂੰਨ ਬਣਾ ਸਕਦੇ ਆ। ਅੱਜ ਅਫਸੋਸ ਹੋ ਗਿਆ ਜਦੋਂ ਭਾਰਤ ਦੇ ਸੰਵਿਧਾਨ ਦਾ 7ਵੇਂ ਸ਼ਡਿਊਲ ਦੀ 14ਵੀਂ ਐਂਟਰੀ, ਗੂਗਲ ਦੇ ਉੱਤੇ ਸਾਰਾ ਕੁਝ ਦੋਸਤੋ ਪਿਆ, ਪੜ੍ਹ ਕੇ ਦੇਖੋ, ਖੇਤੀਬਾੜੀ ਦੇ ਉੱਤੇ ਕਾਨੂੰਨ ਬਣਾਉਣ ਦਾ ਅਧਿਕਾਰ ਸਿਰਫ ਤੇ ਸਿਰਫ ਸੂਬਿਆਂ ਕੋਲੇ ਆ, ਰਾਜ ਦੇ ਕੋਲੇ, ਕੇਂਦਰ ਦੇ ਕੋਲੇ ਨਹੀਂ, ਸਟੇਟਾਂ ਦੇ ਕੋਲੇ ਹੈ। ਤੇ ਇਸੇ ਸੰਵਿਧਾਨ 7ਵੇਂ ਸ਼ਡਿਊਲ ਦੀ 26ਵੀਂ ਐਂਟਰੀ, ਖੇਤੀਬਾੜੀ ਜਿਣਸ ਦਾ ਮੰਡੀਕਰਨ, ਮਾਰਕੀਟਿੰਗ, ਉਹ ਕੇਂਦਰ ਦੇ ਕੋਲੇ ਨਹੀਂ ਕਾਨੂੰਨ ਬਣਾਉਣ ਦਾ ਅਧਿਕਾਰ, ਉਹ ਰਾਜਾਂ ਦੀ ਅਸੈਂਬਲੀ ਦੇ ਕੋਲੇ ਹੈ, ਰਾਜਾਂ ਦੇ ਕੋਲੇ ਹੈ, ਰਾਜ ਅਧਿਕਾਰ ਹੈ। ਅੱਜ ਮੋਦੀ ਡਿਕਟੇਟਰ ਬਣ ਕੇ 370, ਨੋਟਬੰਦੀ, ਜੀਐਸਟੀ, ਮੂੰਹ ਪੈ ਗਿਆ। ਤੇ ਮੋਦੀ ਤੁਹਾਡੀ ਪਹਿਲੀ ਜਿੱਤ ਆ ਦੋਸਤੋ। ਮੋਦੀ ਸਾਹਿਬ ਨੂੰ ਪੰਜਾਬੀ ਦੇ ਵਿੱਚ ਟਵੀਟ ਕਰਨਾ ਪਿਆ, ਤੁਹਾਡੀ ਜਿੱਤ ਆ ਪੰਜਾਬ ਦੇ ਸੂਰਬੀਰ ਯੋਧਿਓ। ਉਹਨੂੰ ਡਰ ਲੱਗਿਆ, ਮਤ ਸੋਚੋ ਕਿ ਇਕੱਲੇ ਸਿੱਖ ਤੋਂ ਡਰ ਲੱਗਿਆ। ਜਿਹੜੇ ਲੋਕ ਅੱਜ ਸਾਨੂੰ ਪਾੜਨ ਦੀਆਂ ਚਾਲਾਂ ਚੱਲ ਰਹੇ ਆ, ਜਿਹੜੇ ਲੋਕ ਇਸ ਅੰਦੋਲਨ ਨੂੰ ਕਮਜ਼ੋਰ ਕਰਨ ਦੀਆਂ ਗੱਲਾਂ ਕਰ ਰਹੇ, ਅੱਜ ਉਹਨਾਂ ਤੋਂ ਸੁਚੇਤ ਹੋਣ ਦੀ ਜ਼ਰੂਰਤ ਹੈ। ਅੱਜ ਕਾਮਰੇਡ ਬਲਵਿੰਦਰ ਦਾ ਮਰਡਰ, ਉਹ ਕਿਸੇ ਜਾਤੀ ਦੁਸ਼ਮਣੀ ਦਾ ਹਿੱਸਾ ਨਹੀਂ, ਉਹ ਸਰਕਾਰੀ ਏਜੰਸੀਆਂ ਦਾ ਮਰਡਰ ਆ। ਕਿਉਂਕਿ ਕਿਸਾਨ ਅੰਦੋਲਨ ਦੇ ਅੰਦਰ 16-17 ਕਾਮਰੇਡਾਂ ਦੀਆਂ ਜਥੇਬੰਦੀਆਂ ਦਿਨ ਰਾਤ ਮਿਹਨਤ ਕਰ ਰਹੀਆਂ ਨੇ, ਦਿਨ ਰਾਤ ਮਿਹਨਤ ਕਰ ਰਹੀਆਂ ਨੇ। ਅੱਜ ਕਿਸਾਨ ਅੰਦੋਲਨ ਨੂੰ ਕਮਜ਼ੋਰ ਕਰਨ ਵਾਸਤੇ ਕਿਤੇ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਆ, ਕਿਤੇ ਅਸ਼ਵਨੀ ਸ਼ਰਮੇ ਦੀ ਗੱਡੀ ਦੇ ਉੱਤੇ ਪਥਰਾਅ ਹੈ, ਤੇ ਫਿਰ ਅਸ਼ਵਨੀ ਸ਼ਰਮੇ ਦੇ ਵਿਰੁੱਧ ਕਾਂਗਰਸ ਪਾਰਟੀ ਦੇ ਲੋਕ ਬਿਆਨ ਦਿੰਦੇ ਆ ਕਿ ਇਹ ਮੈਂ ਕਰਾਇਆ। ਫਿਰ ਬੀਜੇਪੀ ਵਾਲੇ ਉਸ ਲੀਡਰ ਦੇ ਪੰਜਾਬ ਦੇ ਅੰਦਰ ਪੁਤਲੇ ਫੂਕਦੇ ਆ। ਪੋਸਟਮਾਰਟਮ ਕਰ ਲਓ, ਸੋਚ ਕਰ ਲਓ, ਵੱਡੇ ਅੰਦੋਲਨ ਤੋਂ ਤੁਹਾਡਾ ਧਿਆਨ ਭਟਕਾਉਣ ਦੇ ਯਤਨ ਕੀਤੇ ਜਾ ਰਹੇ ਆ। ਪੈਰਲਲ ਇੱਕ ਸ਼ਗੂਫਾ ਖੜ੍ਹਾ ਕਰਨ ਦਾ ਯਤਨ ਕੀਤਾ ਜਾ ਰਿਹਾ ਕਿ ਲੋਕਾਂ ਦਾ ਧਿਆਨ ਦੋਸਤੋ ਇਸ ਪਾਸੇ ਤੋਂ ਹਟ ਜਾਵੇ, ਲੋਕ ਆਪੋ ਆਪਣੇ ਕੰਮਾਂ ਦੇ ਵਿੱਚ, ਦੂਜੇ ਤੀਜੇ ਖਿਆਲਾਂ ਦੇ ਵਿੱਚ ਘਰਾਂ ਨੂੰ ਵਾਪਸ ਚਲੇ ਜਾਣ। ਦੋਸਤੋ, ਅੱਜ ਦੁੱਖ ਤੇ ਅਫਸੋਸ ਆ, ਸਾਡਾ ਫੈਡਰਲਿਜ਼ਮ ਖਤਰੇ ਤੇ ਆ, ਸਾਡੇ ਮੌਲਿਕ ਅਧਿਕਾਰ ਖਤਰੇ ਦੇ ਵਿੱਚ। ਅਸੀਂ ਆਏ ਇੱਥੇ, ਜਾਣਾ ਸੀਗਾ ਮੋਟਰਸਾਈਕਲਾਂ ਤੇ ਦਿੱਲੀ, ਨੈਸ਼ਨਲ ਹਾਈਵੇ ਯੂਜ਼ ਕਰਕੇ ਦਿੱਲੀ ਜਾਵਾਂਗੇ, ਤੇ ਇੱਥੇ ਪੁਲਿਸ ਨੇ ਹਰਿਆਣੇ ਦੀ ਪੁਲਿਸ ਨੇ ਬੜਾ ਸੀ ਘੱਗਰ ਦੇ ਵਿੱਚ ਦੀ ਜਾਣ ਦਾ ਯਤਨ ਵੀ ਕੀਤਾ, ਪਰ ਗੱਲ ਬਣੀ ਨਹੀਂ। ਮਾਰਚ ਮਹੀਨੇ ਦੇ ਅੰਦਰ ਜਦੋਂ ਖੇਤੀ ਸੁਧਾਰ ਬਿੱਲ ਜਾਂ ਕਾਨੂੰਨ ਨਹੀਂ ਬਣੇ ਸਨ, ਆਰਡੀਨੈਂਸ ਸੀਗਾ ਕਰੋਨਾ ਦੀ ਆੜ ਦੇ ਵਿੱਚ। ਇਹ ਕਰੋਨਾ ਕਿਸਾਨ ਅੰਦੋਲਨ ਦੀ ਪਹਿਲੀ ਪ੍ਰਾਪਤੀ, ਮੈਂ ਵਧਾਈ ਤੁਹਾਨੂੰ ਇਹ ਵੀ ਦੇ ਦੇਣਾ ਵੀ ਤੁਸੀਂ ਕਰੋਨਾ ਪੈਰਾਂ ਦੇ ਥੱਲੇ ਮਲ ਦਿੱਤਾ। ਮਲਿਆ ਤੁਸੀਂ ਕਿਸਾਨ ਵੀਰੋ, ਤੁਸੀਂ ਮਲਿਆ। ਇਹ ਲੋਕ ਮੈਂ ਡੇ 1 ਤੋਂ ਕਹਿੰਦਾ ਰਿਹਾ, ਮੈਂ ਸ਼ੁਰੂਆਤੀ ਦਿਨਾਂ ਤੋਂ ਕਹਿੰਦਾ ਰਿਹਾ ਬਿਮਾਰੀ ਹੈਗੀ ਹੈ, ਪਰ ਜਿੱਡਾ ਵੱਡਾ ਭੂਤ ਇਹਨਾਂ ਰੂਲਿੰਗ ਨੇ ਪੂਰੀ ਦੁਨੀਆ ਦੇ ਅੰਦਰ, ਇਕੱਲੇ ਪੰਜਾਬ 'ਚ ਸਾਡੇ ਦੇਸ਼ ਤੇ ਨਹੀਂ, ਪੂਰੀ ਦੁਨੀਆ ਦੇ ਅੰਦਰ ਜਿੱਡਾ ਵੱਡਾ ਭੂਤ ਖੜਾ ਕੀਤਾ, ਇਹ ਰੂਲਿੰਗ ਦੀ ਇੱਕ ਚਾਲ ਹੈਗੀ ਹੈ। ਔਰ ਦੋਸਤੋ, ਅਸੀਂ ਮਾਰਚ ਮਹੀਨੇ ਦੇ ਵਿੱਚ ਜਦੋਂ ਆਰਡੀਨੈਂਸ, ਉਹ ਸਤਿਕਾਰਯੋਗ ਭੈਣ ਜਿਹੜੀ ਦੇਸ਼ ਦੇ ਅੰਦਰ ਬਾਦਲ ਟੱਬਰ ਦੀ ਨੂੰਹ ਸਤਿਕਾਰਯੋਗ ਬੀਬੀ ਹਰਸਿਮਰਤ ਕੌਰ ਬਾਦਲ, ਕੇਂਦਰ ਦੀ ਕੈਬਨਿਟ ਦੇ ਅੰਦਰ ਆਰਡੀਨੈਂਸ ਆਉਂਦੇ ਆ, ਲੋਕ ਸਭਾ ਤੇ ਵਿਧਾਨ ਸਭਾ ਦੇ ਅੰਦਰ ਜਦੋਂ ਕੋਈ ਬਿੱਲ ਜਾਣਾ, ਕੋਈ ਆਰਡੀਨੈਂਸ ਜਾਣਾ, ਪਹਿਲਾਂ ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਉਹਨੂੰ ਪ੍ਰਵਾਨਗੀ ਹੋਣੀ ਹੈ, ਫਿਰ ਉਹ ਸੂਬੇ ਦੀ ਵਿਧਾਨ ਸਭਾ ਜਾਂ ਦੇਸ਼ ਦੀ ਲੋਕ ਸਭਾ ਦੇ ਅੰਦਰ ਜਾਣਾ, ਤੇ ਉਹ ਆਰਡੀਨੈਂਸ ਜਾਰੀ ਹੋ ਗਿਆ। ਅਸੀਂ ਬਹੁਤ ਸਾਰੇ ਦੋਸਤਾਂ ਦੇ ਨਾਲ ਰਾਏ ਸਲਾਹ ਕੀਤੀ। ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਐਕਸ ਵੀਸੀ ਸਾਹਿਬ, ਤੁਹਾਨੂੰ ਯਾਦ ਹੋਊਗਾ, ਸਰਦਾਰ ਸਰਦਾਰਾ ਸਿੰਘ ਜੌਹਲ ਸਾਹਿਬ, ਮੈਂ ਜਾਤੀ ਤੌਰ ਤੇ ਬੜਾ ਸਤਿਕਾਰ ਕਰਦਾ ਸੀ ਦੋਸਤੋ ਉਹਨਾਂ ਦਾ ਕਿ ਇਹ ਉਸ ਮਹਾਨ ਸੰਸਥਾ ਦੇ ਐਕਸ ਵੀਸੀ ਹੈਗੇ, ਲੋਕਾਂ ਨੂੰ ਸੇਧ ਦੇਣਗੇ। ਅਫਸੋਸ ਹੋਇਆ ਕਿ ਉਹਨਾਂ ਨੇ ਹੱਕ ਦੇ ਵਿੱਚ ਸਟੇਟਮੈਂਟ ਦਿੱਤਾ। ਤੇ ਪੰਜਾਬ ਦੇ ਵਿੱਚੋਂ ਮੈਨੂੰ ਇਸ ਗੱਲ ਦਾ ਵੀ ਮਾਣ ਆ, ਜਿੱਥੇ ਸੱਚ ਆ ਸੱਚ ਕਵਾਂਗੇ ਤੇ ਜਿੱਥੇ ਝੂਠ ਹੈ ਉੱਥੇ ਠੋਕ ਕੇ ਖਿਲਾਫ ਪਹਿਰਾ ਲਾਵਾਂਗੇ। ਮੈਂ ਦੂਜੇ ਦਿਨ ਉਹਨਾਂ ਦੀ ਸਟੇਟਮੈਂਟ ਦਾ ਵਿਰੋਧ ਕੀਤਾ। ਮੈਂ ਕਿਹਾ ਆ ਜਾਓ ਕਿਸੇ ਵੀ ਟੀਵੀ ਚੈਨਲ ਦੀ ਡਿਬੇਟ ਦੇ ਉੱਤੇ, ਮੈਂ ਆਰਡੀਨੈਂਸ ਪੜ੍ਹਿਆ, ਮੈਂ ਆਰਡੀਨੈਂਸ ਦੇ ਉੱਤੇ ਬੁੱਧੀਮਾਨ ਲੋਕਾਂ ਦੀ ਰਾਏ ਲਈ ਹੈ। ਤੇ ਲੋਕ ਇਨਸਾਫ ਪਾਰਟੀ ਦੋਸਤੋ, ਅੰਮ੍ਰਿਤਸਰ ਜਲਿਆਂਵਾਲਾ ਬਾਗ ਤੋਂ ਲੈ ਕੇ ਮੁੱਖ ਮੰਤਰੀ ਦੇ ਘਰ ਤੱਕ 5 ਦਿਨ 300 ਕਿਲੋਮੀਟਰ ਦਾ ਸਫ਼ਰ ਸਾਈਕਲ ਦੀਆਂ ਕਾਠੀਆਂ ਦੇ ਉੱਤੇ। ਕੋਈ ਅੰਦੋਲਨ ਨਹੀਂ ਸੀ ਉਦੋਂ। ਮਕਸਦ ਸੀਗਾ ਕਿ ਪੰਜਾਬ ਦੇ ਬਹੁ ਗਿਣਤੀ ਲੋਕਾਂ ਨੂੰ ਨਹੀਂ ਪਤਾ ਕਿ ਆਰਡੀਨੈਂਸ ਹੈ ਕੀ ਹੈ, ਨਹੀਂ ਜਾਣਕਾਰੀ ਕਿ ਇਹਨਾਂ ਦਾ ਪੰਜਾਬ ਦੇ ਭਵਿੱਖ ਦੇ ਉੱਤੇ ਮਾੜਾ ਜਾਂ ਚੰਗਾ ਅਸਰ ਕੀ ਪੈਣਾ। 10 ਲੱਖ ਅਸੀਂ ਪੈਂਫਲੇਟ ਪ੍ਰਿੰਟ ਕਰਾਇਆ, 10 ਲੱਖ ਪੈਂਫਲੇਟ ਸੈਂਕੜੇ ਪਿੰਡਾਂ ਚੋਂ ਦੀ ਹਜ਼ਾਰਾਂ ਲੋਕਾਂ ਨੂੰ ਮਿਲਦੇ ਹੋਏ, ਮੀਡੀਆ ਦੇ ਜ਼ਰੀਏ, ਸਪੀਚਾਂ ਦੇ ਜ਼ਰੀਏ ਪੈਂਫਲੇਟ ਵੰਡਦੇ ਹੋਏ ਪੰਜਵੇਂ ਦਿਨ ਅਸੀਂ ਮੁੱਖ ਮੰਤਰੀ ਦੇ ਘਰ ਪਹੁੰਚੇ। ਮਕਸਦ ਦੇ ਵਿੱਚ ਪ੍ਰਾਪਤੀ ਹੋਈ, ਲੋਕਾਂ ਨੂੰ ਪਤਾ ਲੱਗਿਆ ਵੀ ਇਹ ਬੜੀ ਮਾੜੀ ਚੀਜ਼ ਆ। ਮੇਰੇ ਹਮ ਉਮਰ ਬੈਠੇ ਆ, ਸਕੂਲ ਪੜ੍ਹਦੇ ਹੁੰਦੇ ਸੀ ਤੇ ਤੂਤਾਂ ਵਾਲਾ ਖੂਹ ਨਾਵਲ ਪੜ੍ਹਿਆ ਸੀ ਇਹਨਾਂ, ਜਿਹੜੇ ਮੇਰੇ ਹਮ ਉਮਰ ਆ 40 45 ਵਾਲੇ, ਤੂਤਾਂ ਵਾਲਾ ਖੂਹ ਨਾਵਲ ਪੜ੍ਹਿਆ। ਇਹ ਦੋਸਤੋ, ਜਿਹੜਾ ਖੇਤੀ ਸੁਧਾਰ ਹੁਣ ਕਾਨੂੰਨ ਬਣ ਚੁੱਕਿਆ, ਇਹ ਤੂਤਾਂ ਵਾਲੇ ਖੂਹ ਦੀ ਫੋਟੋ ਸਟੇਟ ਕਾਪੀ ਹੈ।
ਉਹਦੇ 'ਚ ਇੱਕ ਸੇਠ ਕਿਵੇਂ ਜ਼ਿਮੀਂਦਾਰ ਦੀ ਜ਼ਮੀਨ ਹੜੱਪਣ ਵਾਸਤੇ ਕੀ ਕੁਛ ਕਰਦਾ ਹੈ। ਇਹ ਮਤ ਸਮਝੋ ਕਿ ਗੱਲ ਐਮਐਸਪੀ ਦੇ ਉੱਤੇ ਖੜੀ ਹੈ। ਇਹ ਮਤ ਸੋਚੋ ਕਿ ਮੰਡੀ ਟੁੱਟਣ ਦੇ ਉੱਤੇ ਗੱਲ ਖੜੀ ਹੈ। ਇਹ ਮਤ ਸੋਚੋ ਕਿ ਸਾਡਾ ਆਰਡੀਐਫ, ਰੂਰਲ ਡਿਵੈਲਪਮੈਂਟ ਫੰਡ, 5000 ਕਰੋੜ, ਜਿੰਨਾ ਪਿੰਡਾਂ ਦੀਆਂ ਸੜਕਾਂ ਦਾ ਜਾਲ ਵਿਛਦਾ ਹੈ, ਇਹ 5000 ਕਰੋੜ ਤੇ ਗੱਲ ਖੜੀ ਹੈ। ਅਸਲ ਗੱਲ ਕਿੱਥੇ ਹੈ? ਇਹ ਸੀਕ੍ਰੇਟ ਰਸਤਾ। ਮਤ ਸੋਚੋ ਕਿ ਮੰਡੀ ਦੇ ਆੜ੍ਹਤੀਏ ਬੇਰੁਜ਼ਗਾਰ, ਛੋਟੇ ਟਰਾਂਸਪੋਰਟਰ ਬੇਰੁਜ਼ਗਾਰ, ਮੰਡੀ ਦੇ ਵਿੱਚ ਤੋਲੇ ਪੱਲੇਦਾਰ ਮਜ਼ਦੂਰ ਬੇਰੁਜ਼ਗਾਰ। ਗੱਲ ਇੱਥੇ ਨਹੀਂ ਖੜੀ। ਇਹ ਗੱਲ ਖੜੀ ਹੈ ਕਿ ਪੰਜਾਬ ਦੀ ਉਹ ਜ਼ਰਖੇਜ਼ ਧਰਤੀ, ਜਿਹੜੀ ਪੂਰੀ ਦੁਨੀਆ ਦੇ ਅੰਦਰ ਉਹ ਵਾਤਾਵਰਨ ਪੰਜਾਬ ਦਾ ਜਿਹਨੂੰ ਕੁਦਰਤ ਨੇ ਅਮੀਰੀ ਬਖਸ਼ਿਸ਼ ਕੀਤੀ ਹੈ, ਉਹ ਵਾਤਾਵਰਨ ਜਿਹੜਾ ਦੁਨੀਆ ਦਾ ਨੰਬਰ 1 ਬਾਸਮਤੀ ਪੈਦਾ ਕਰ ਸਕਦਾ ਹੈ, ਅੱਜ ਉਹ ਜ਼ਮੀਨ ਸੀਕ੍ਰੇਟ ਵੇ ਦੇ ਨਾਲ ਕਿਸਾਨ ਨੂੰ ਬੇਜ਼ਮੀਨਾ ਕਰਨ ਵਾਸਤੇ ਮੈਂ ਦੱਸਣ ਲੱਗਿਆ, ਇਹ ਕਾਨੂੰਨ ਹੋਂਦ ਦੇ ਵਿੱਚ ਆ ਗਿਆ। ਇਸ ਕਾਨੂੰਨ ਦੇ ਲਾਗੂ ਹੋਣ ਤੋਂ ਬਾਅਦ ਹੋਣਾ ਕੀ ਹੈ? ਤੁਲਨਾ ਕਰਕੇ ਦੇਖੋ, ਇੱਕ ਪਾਸੇ ਗੰਨਾ ਉਗਾਉਂਦੇ ਕਿਸਾਨ, ਕੇਨ ਗਰੋਅਰ ਫਾਰਮਰਸ, ਪ੍ਰਾਈਵੇਟ ਮਿੱਲਾਂ ਨੂੰ ਗੰਨਾ ਵੇਚਦੇ ਆ। ਉਹਨਾਂ ਨੂੰ ਆਪਣੀ ਗੰਨੇ ਦੀ ਕੀਮਤ ਲੈਣ ਵਾਸਤੇ 2-2, 3-3 ਸਾਲ ਇੰਤਜ਼ਾਰ ਕਰਨਾ ਪੈਂਦਾ ਹੈ, ਸੜਕਾਂ ਦੇ ਉੱਤੇ ਧਰਨੇ ਲਾ ਕੇ ਬੈਠਣਾ ਪੈਂਦਾ ਹੈ। ਹੁਣ ਤੁਲਨਾ ਕਰਕੇ ਦੇਖੋ ਇੱਕ ਗੰਨਾ ਮਿੱਲ ਮਾਲਕ ਦੀ ਅਡਾਨੀ ਦੇ ਨਾਲ। ਅਡਾਨੀ ਤੇ ਪ੍ਰਾਈਵੇਟ ਗੰਨਾ ਮਿੱਲ ਮਾਲਕ ਜ਼ਮੀਨ ਆਸਮਾਨ ਦਾ ਫਰਕ ਆ। ਉਹ 2-2, 3-3 ਸਾਲ ਦੋਸਤੋ ਨਹੀਂ ਪੈਸੇ ਦਿੰਦੇ ਕਿਸਾਨ ਨੂੰ, ਤੇ ਸਰਕਾਰ ਕੀ ਕਰ ਲੈਂਦੀ ਹੈ ਉਹਨਾਂ ਦਾ? ਸਰਕਾਰ ਕੀ ਵਿਗਾੜ ਲੈਂਦੀ ਹੈ ਉਹਨਾਂ ਦਾ, ਦੱਸ ਦਿਓ ਮੈਨੂੰ। ਹੋਣਾ ਕੀ ਆ ਹੁਣ? ਐਮਐਸਪੀ ਦੇ ਉੱਤੇ ਬੜਾ ਰੌਲਾ ਪਾਉਂਦੇ ਆ, ਕਹਿੰਦੇ ਜੀ ਐਮਐਸਪੀ ਟੁੱਟਣੀ ਨਹੀਂ। ਮੈਂ ਮੰਨਦਾ ਨਹੀਂ ਟੁੱਟਣੀ ਐਮਐਸਪੀ। ਮੈਂ ਉਹ ਲੈਜਿਸਲੇਚਰ ਹਾਂ ਜਿਹਨੇ 47 ਤੋਂ ਬਾਅਦ ਜੇ ਅਸੈਂਬਲੀ ਦੇ ਅੰਦਰ ਪੰਜਾਬ ਦੇ ਲੁੱਟੇ ਹੋਏ ਹਕੂਕ ਕਰਕੇ ਕੁੱਟ ਖਾ ਕੇ ਤਿੰਨ ਵਾਰ ਪਾਣੀਆਂ ਦੀ ਕੀਮਤ ਦਾ ਬਿੱਲ ਪਾਸ ਕਰਾਇਆ, ਤੇ ਉਹ ਮੇਰੇ, ਮੈਂ ਕਹਿੰਦਾ, ਸੰਗਤ ਦਾ ਆਸ਼ੀਰਵਾਦ ਆ, ਉਹ ਗੁਰੂ ਦੀ ਕਿਰਪਾ, ਉਹ ਗੁਰੂ ਨੇ ਮੇਰੇ ਤੋਂ ਕਰਵਾਇਆ। ਐਮਐਸਪੀ ਨਹੀਂ ਟੁੱਟੇਗੀ, ਐਮਐਸਪੀ ਰਹੂਗੀ ਦੋਸਤੋ, ਪਰ ਕੋਈ ਸਰਕਾਰੀ ਖਰੀਦ ਏਜੰਸੀ ਖਰੀਦਣ ਵਾਸਤੇ ਨਹੀਂ ਆਉਣੀ। ਆ ਡਗਰੂ ਪਿੰਡ ਹੈ ਨਾ, ਮੋਗੇ ਤੋਂ ਫਿਰੋਜ਼ਪੁਰ ਨੂੰ ਜਾਂਦੇ ਆ, ਦੇਖ ਲਓ ਕਿੱਡਾ ਮਕੈਨੀਕਲ ਖਰੀਦ ਕੇਂਦਰ ਅਡਾਨੀਆਂ ਦਾ ਸਥਾਪਿਤ ਹੋ ਗਿਆ। ਰੇਲਵੇ ਲਾਈਨ ਅੰਦਰ ਜਾਂਦੀ ਆ, ਰੇਲਵੇ ਅੰਦਰ ਜਾ ਰਿਹਾ। ਹੋਣਾ ਕੀ ਹੈ, ਅਸੀਂ ਜਦੋਂ ਸਾਈਕਲ ਯਾਤਰਾ ਦੇ ਉੱਤੇ ਗਏ ਤੇ ਰਸਤੇ ਦੇ ਵਿੱਚ ਦੁਆਬਾ ਮੱਕੀ ਦਾ ਗੜ੍ਹ ਆ ਦੋਸਤੋ, ਜਿੱਥੇ ਮੱਕੀ ਸਭ ਤੋਂ ਵੱਧ ਪੈਦਾ ਹੁੰਦੀ ਹੈ। ਮੰਡੀਆਂ ਦੇ ਵਿੱਚ ਪੱਤਰਕਾਰਾਂ ਨੂੰ ਲੈ ਕੇ ਚਲੇ ਗਏ। ਮੈਂ ਯਾਰ ਅਸੀਂ ਆਪਣੇ ਜ਼ੁਬਾਨੋਂ ਕੁਝ ਨਹੀਂ ਦੱਸਣਾ, ਇਹ ਜਿਹੜੇ ਪੰਜਾਬ ਦੇ ਡੋਗਰੇ ਬਣੇ ਹੋਏ ਲੀਡਰ ਐਮਐਸਪੀ ਦੇ ਉੱਤੇ ਕਿਸਾਨਾਂ ਨੂੰ ਗੁੰਮਰਾਹ ਕਰਦੇ ਆ, ਅੱਜ ਉਹਨਾਂ ਦੀ ਲਾਈਵ ਤੁਹਾਨੂੰ ਸਾਰੀ ਜਿਹੜੀ ਆ ਤਸੱਲੀ ਕਰਾ ਕੇ ਜਾਵਾਂਗੇ। ਪੱਤਰਕਾਰ ਨਾਲ ਨੇ, ਪਹਿਲਾਂ ਗਏ ਬੰਗਾ ਮੰਡੀ, ਫੇਰ ਗਏ ਨਵਾਂ ਸ਼ਹਿਰ ਮੰਡੀ। ਮੋਤੀਆਂ ਵਰਗੀ ਮੰਡੀ ਦੇ ਅੰਦਰ ਮੱਕੀ ਆਈ, ਮੋਤੀਆਂ ਵਰਗੀ। ਮੈਂ ਪੱਤਰਕਾਰ ਦੋਸਤਾਂ ਨੂੰ ਕਿਹਾ, ਮੈਂ ਯਾਰ ਪੁੱਛਿਓ ਕਿਸਾਨਾਂ ਨੂੰ ਇਹਨਾਂ ਨੇ ਮੱਕੀ ਕੀ ਭਾਅ ਵੇਚੀ ਹੈ। ਤੇ ਅੱਗਿਓਂ ਜਦੋਂ ਪੱਤਰਕਾਰ ਨੇ ਪੁੱਛਿਆ ਮੱਕੀ ਕੀ ਭਾਅ ਵੇਚੀ ਹੈ, ਤੇ ਲਿਟਰਲੀ ਤੁਸੀਂ ਦੇਖ ਸਕਦੇ ਹੋ ਕਿਸਾਨ ਇਮੋਸ਼ਨਲ, ਅੱਖਾਂ ਦੇ ਵਿੱਚ ਪਾਣੀ ਹੈ। ਕਹਿੰਦਾ 650 ਰੁਪਈਆ ਮੇਰੀ ਮੱਕੀ ਦਾ ਭਾਅ ਲੱਗਿਆ, ਕਹਿੰਦਾ ਮੈਂ ਵਾਪਸ ਲੈ ਕੇ ਜਾ ਰਿਹਾ।
ਮੱਕੀ ਦਾ ਐਮਐਸਪੀ ਕਿੰਨਾ? 1850 ਰੁਪਈਆ ਪ੍ਰਤੀ ਕੁਇੰਟਲ। ਕਿੱਥੇ ਆ ਉਹ ਬੀਜੇਪੀ ਦੇ ਲੀਡਰ ਤੇ ਬੀਜੇਪੀ ਦੇ ਸਾਥੀ ਗੁੱਤ ਦੇ ਨਾਲ ਪਰਾਂਦਾ, ਜਿਹੜੇ ਲੋਕਾਂ ਨੂੰ ਗੁੰਮਰਾਹ ਕਰਦੇ? ਚਾਵਲ ਤੁਹਾਡੀ ਗੱਡੀ ਚੱਲ ਜਾਂਦੀ ਆ, 2 ਸਾਲ ਪੈਸੇ ਨਹੀਂ ਮਿਲੇ, 3 ਸਾਲ ਨਹੀਂ ਮਿਲੇ, ਤੁਸੀਂ ਸਬਰ ਦਾ ਘੁੱਟ ਭਰ ਲੈਂਦੇ ਹੋ। ਜਿੱਦਣ ਤੁਹਾਡੀ ਮੂਲ ਫਸਲ ਜਿਹੜੀ ਚਾਵਲ ਤੇ ਕਣਕ ਆ, ਤੁਹਾਡੀ ਮੂਲ ਫਸਲ ਐਮਐਸਪੀ ਤੋਂ ਅੱਧੇ ਪੌਣੇ ਭਾਅ ਦੇ ਉੱਤੇ। ਮੈਂ ਨਾਲ ਇਹ ਵੀ ਕਹਿ ਕੇ ਚੱਲਿਆ ਇਸ ਸਟੇਜ ਤੋਂ, ਹੋ ਸਕਦਾ ਸਾਲ 2 ਸਾਲ ਅਡਾਨੀ ਵਰਗੇ ਵਪਾਰੀਆਂ ਨੂੰ ਆਊਟ ਕਰਨ ਵਾਸਤੇ, ਪਰਚੇਜ਼ ਦੇ ਵਿੱਚੋਂ ਮੋਨੋਪੋਲੀ ਸਥਾਪਿਤ ਕਰਨ ਵਾਸਤੇ ਹੋ ਸਕਦਾ ਸਾਲ 2 ਸਾਲ ਐਮਐਸਪੀ ਤੋਂ ਵੀ 100-200 ਰੁਪਈਆ ਤੁਹਾਨੂੰ ਵੱਧ ਕੀਮਤ ਦੇ ਦੇਣ। ਜਦੋਂ ਸਾਰਾ ਵਪਾਰੀ ਆਊਟ ਕਰ ਲਿਆ, ਮੋਨੋਪੋਲੀ ਹੱਥ 'ਤੇ ਆ ਗਈ, ਕੱਲੇ ਖਰੀਦਦਾਰ ਰਹਿ ਗਏ, ਫਿਰ ਆਪਣੀ ਕਰਤੂਤ ਤੇ ਆਉਣਗੇ। ਫਿਰ ਤੁਹਾਡੀ ਕਣਕ ਤੇ ਚਾਵਲ ਅੱਧੇ ਪੌਣੇ ਭਾਅ ਦੇ ਉੱਤੇ ਖਰੀਦਣਗੇ ਤੇ 2-2, 3-3 ਸਾਲ ਤੁਹਾਨੂੰ ਨਹੀਂ ਕਰਨਗੇ ਪੇਮੈਂਟ। ਅਡਾਨੀ ਬਨਾਮ ਪ੍ਰਾਈਵੇਟ ਗੰਨਾ ਮਿੱਲ ਮਾਲਕ, ਜ਼ਮੀਨ ਆਸਮਾਨ ਦਾ ਫਰਕ ਹੈ। ਸਰਕਾਰ ਕੀ ਕਰ ਲੂਗੀ ਅਡਾਨੀਆਂ ਦਾ? ਤੁਹਾਨੂੰ ਨਹੀਂ ਮਿਲਣੀ ਪੇਮੈਂਟ 3-3, 4-4 ਸਾਲ। ਤੇ ਫਿਰ ਇਹ ਬੈਂਸ ਨਹੀਂ ਬੋਲਦਾ, ਸਰਕਾਰ ਦਾ ਅੰਕੜਾ ਬੋਲਦਾ ਹੈ। 77% ਕਿਸਾਨ ਪੰਜਾਬ ਦਾ, 77% ਕਿਸਾਨ ਆਪਣੀ ਜ਼ਮੀਨ ਬੈਂਕਾਂ ਦੇ ਕੋਲੇ ਗਿਰਵੀ ਰੱਖੀ ਬੈਠਾ ਹੈ। ਜਦੋਂ ਤੁਹਾਨੂੰ ਮੂਲ ਫਸਲ ਦੀ 2, 3, 4 ਸਾਲ ਕੀਮਤ ਨਾ ਮਿਲੀ ਤੇ ਬੈਂਕਾਂ ਦੀ ਕੁਰਕੀ ਆਉਣੀ ਹੈ, ਨਿਲਾਮੀ। ਤੇ ਫਿਰ ਇਹਨਾਂ ਕਾਰਪੋਰੇਟਾਂ ਦਾ ਬੈਂਕਾਂ ਦੇ ਨਾਲ ਸਾਂਠ ਗਾਂਠ ਆ। ਇਹ ਤੁਹਾਡੀਆਂ ਜ਼ਮੀਨਾਂ ਕੌਡੀਆਂ ਦੇ ਭਾਅ ਨਿਲਾਮੀਆਂ ਦੇ ਜ਼ਰੀਏ ਖਰੀਦਣ ਵਾਸਤੇ ਤੂਤਾਂ ਵਾਲਾ ਖੂਹ ਨਾਵਲ ਦੀ ਤਰਜ਼ ਦੇ ਉੱਤੇ ਕਾਨੂੰਨ ਬਣਿਆ, ਜਿਹੜਾ ਕਿਸੇ ਵੀ ਕੀਮਤ ਦੇ ਉੱਤੇ ਇਹ ਸਾਡੀ ਮੌਤ ਦੇ ਵਾਰੰਟ ਆ। ਦੋਸਤੋ, ਅੱਜ ਕਿਸਾਨ ਅੰਦੋਲਨ ਰਾਜਨੀਤਿਕ ਲੀਡਰਾਂ ਨੂੰ ਹੇਟ ਕਰਦਾ, ਦੁੱਧ ਦਾ ਸੜਿਆ ਲੱਸੀ ਨੂੰ ਫੂਕਾਂ ਮਾਰਦਾ। ਮੈਂ ਸਮਝਦਾ ਕਿ ਇਹ ਵਾਜਬ ਹੈ। 72 ਸਾਲ ਪੰਜਾਬ ਸੂਬੇ ਦੇ ਕਿਸਾਨੋ, 72 ਸਾਲ ਤੁਹਾਨੂੰ ਇਹਨਾਂ ਦੋਨੋਂ ਵੱਡੀਆਂ ਰਵਾਇਤੀ ਪਾਰਟੀਆਂ ਨੇ ਆਪਣਾ ਟੂਲ ਬਣਾ ਕੇ ਵਰਤਿਆ। ਅੱਜ ਤੁਸੀਂ ਵੀ ਵਰਤੋ। ਤੁਸੀਂ ਕਿਉਂ ਨਹੀਂ ਵਰਤਦੇ? ਅੱਜ ਤੁਸੀਂ ਵੀ ਵਰਤੋ। ਅੱਜ ਟੂਲ ਬਣਾਓ, ਇਹਨਾਂ ਦੇ ਚਿਹਰੇ ਬੇਨਕਾਬ ਕਰੋ। ਪੰਜਾਬ ਤੋਂ ਚੁਣ ਕੇ ਗਏ ਸਾਰੇ ਐਮਐਲਏ, ਐਮਪੀ ਤੇ ਰਾਜ ਸਭਾ ਦੇ ਮੈਂਬਰ ਔਰ ਮੁੱਖ ਮੰਤਰੀ ਤੇ ਮੰਤਰੀ ਅੱਜ ਓਪਨਲੀ ਕਿਸਾਨ ਜਥੇਬੰਦੀਆਂ ਸੱਦਾ ਦੇਣ ਵੀ ਆਓ ਸਾਡੇ ਨਾਲ ਦਿੱਲੀ ਚਲੋ, ਪਤਾ ਲੱਗ ਜੂਗਾ ਕਿ ਸੱਚਾਈ ਕਿੱਥੇ ਖੜਦੀ ਹੈ। ਜੇ ਸਾਰਾ ਪੰਜਾਬ ਇਕਜੁੱਟ ਹੋ ਕੇ ਦੋਸਤੋ ਦਿੱਲੀ ਨੂੰ ਕੂਚ ਕਰ ਜਵੇ ਤੇ ਦੁਨੀਆ ਦੀ ਕੋਈ ਤਾਕਤ ਨਹੀਂ ਕਿ ਮੋਦੀ ਇਹ ਕਾਨੂੰਨ ਰੱਦ ਨਾ ਕਰੇ, ਰੱਦ ਕਰਨਾ ਪਏਗਾ। ਅੱਜ ਬੀਜੇਪੀ ਸਾਨੂੰ ਯਾਰ ਵੰਗਾਰੇ, ਮੋਦੀ ਸਾਹਿਬ ਅਸੀਂ 2% ਆ, ਇਕੱਲੇ ਸਿੱਖ ਨਹੀਂ ਪੰਜਾਬੀ। ਮੈਂ ਫੇਰ ਕਹੂੰਗਾ, ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ, ਕੌਣ ਭਲੇ ਕੋ ਮੰਦੇ। ਚਾਹੇ ਹਿੰਦੂ ਹੈ ਪੰਜਾਬੀ, ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ ਤੇ ਚਾਹੇ ਈਸਾਈ ਹੈ, ਅਸੀਂ ਉਹ ਹਾਂ ਜਿਹੜੇ ਸਰਹੱਦਾਂ ਦੀ ਰਾਖੀ ਕਰਦੇ ਹਾਂ। ਅਸੀਂ ਉਹ ਹਾਂ ਜਿਹੜੇ ਚੀਨ ਵਰਗਿਆਂ ਨੂੰ, ਆ ਥੋੜੇ ਦਿਨ ਪਹਿਲਾਂ ਦੀ ਗੱਲ ਆ, ਮਾਨਸਾ ਦਾ ਯੋਧਾ ਸਾਡਾ ਫੌਜੀ ਵੀਰ ਤੇ ਉਹ ਚੀਨ ਦੇ ਸਿਪਾਹੀਆਂ ਨੂੰ 11 ਨੂੰ ਮੌਤ ਦੇ ਘਾਟ ਲਾ ਕੇ ਪਿਛਲਖੁਰੀ ਮੋੜ ਦਿੰਦਾ। ਮੋਦੀ ਸਾਹਿਬ, ਸਮਝ ਕਰ ਲਓ, ਯਾਦ ਕਰੋ SYL। ਅਸੀਂ 25 ਸਾਲ ਪੰਜਾਬ ਦੇ ਲੋਕਾਂ ਨੇ ਇਸ ਧਰਤੀ ਦੇ ਉੱਤੇ ਖੂਨ ਡੋਲ੍ਹਿਆ ਆਪਣਾ। SYL ਤੋਂ ਸ਼ੁਰੂ ਹੋਈ ਸੀ ਗੱਲ। 25 ਸਾਲ ਕੱਲਾ ਸਿੱਖਾਂ ਦਾ ਖੂਨ ਨਹੀਂ ਡੁੱਲ੍ਹਿਆ, ਪੰਜਾਬੀਆਂ ਦਾ ਖੂਨ ਡੁੱਲ੍ਹਿਆ। ਖੇਤੀ ਸਾਡੀ ਸਾਹ ਰਗ ਆ, ਆਤਮਾ ਸਾਡੀ, ਤੇ ਜੇ ਸਾਹ ਰਗ ਕੱਟ ਦਿਓ ਤੇ ਇਹ ਸਰੀਰ ਮੁਰਦਾ ਹੈ। ਸਾਨੂੰ ਮੁਰਦੇ ਨਾ ਸਮਝੋ, ਅਸੀਂ ਮੁਰਦੇ ਨਹੀਂ। ਮਜਬੂਰ ਨਾ ਕਰੋ। ਪੰਜਾਬ ਦੀ ਸ਼ਾਂਤੀ ਜਿਹੜੀ ਹਜ਼ਾਰਾਂ ਕੁਰਬਾਨੀਆਂ ਤੋਂ ਬਾਅਦ ਪੰਜਾਬ ਦੇ ਵਿੱਚ ਲੋਕਾਂ ਨੂੰ ਦੇਖਣ ਲਈ ਨਸੀਬ ਹੋਈ ਹੈ, ਇਸ ਸ਼ਾਂਤੀ ਨੂੰ ਬਰਕਰਾਰ ਰੱਖੋ ਮੋਦੀ ਸਾਹਿਬ। ਜਿਹੜੇ ਲੋਕ ਤੁਹਾਨੂੰ ਅੱਜ ਪੁੱਠੀਆਂ ਰਾਵਾਂ ਦਿੰਦੇ ਆ, ਜਿਹੜੇ ਲੋਕ ਤੁਹਾਨੂੰ ਦੇਸ਼ ਦਾ ਡਿਕਟੇਟਰ ਸਾਬਤ ਕਰਨ ਵਾਸਤੇ ਤੁਹਾਡੇ ਕੋਲੇ ਇੱਕ ਪੱਤਾ ਆ ਗਿਆ, ਹਿੰਦੂ ਕਾਰਡ, ਮਤ ਸੋਚੋ ਕਿ ਇਹ ਪੱਤਾ ਸਦਾ ਲਈ ਚੱਲਣਾ। ਯਾਦ ਕਰੋ, ਦੇਸ਼ ਦੇ ਅੰਦਰ ਐਮਰਜੈਂਸੀ ਤੋਂ ਬਾਅਦ ਬੀਬੀ ਇੰਦਰਾ ਗਾਂਧੀ ਤੇ ਉਹਦੇ ਚੇਲੇ ਸਮਝਦੇ ਸੀ ਕਿ ਦੇਸ਼ ਦੇ ਅੰਦਰ ਕੋਈ ਪਾਰਟੀ ਨਹੀਂ, ਕੱਲੀ ਇੰਦਰਾ ਰਹੇਗੀ। ਤੇ ਦੇਸ਼ ਦਾ ਇਤਿਹਾਸ ਕੀ ਆ, ਗੌਰਵਮਈ ਦੇਸ਼ ਦਾ ਇਤਿਹਾਸ। ਅੱਜ ਮੈਂ ਸਮਝਦਾ ਕਿ ਅਸੀਂ ਸਿਰਫ ਦੋ ਸਟੇਟ ਜਿੱਥੇ ਮੰਡੀਕਰਨ ਸਭ ਤੋਂ ਮਜ਼ਬੂਤ ਆ, ਪੰਜਾਬ ਤੇ ਹਰਿਆਣਾ, ਪਰ ਬਾਕੀ ਦੇਸ਼ ਦੇ ਕਿਸਾਨ ਦੀਆਂ ਭਾਵਨਾਵਾਂ ਦੋਸਤੋ ਪੰਜਾਬ ਦੇ ਕਿਸਾਨ ਦੇ ਨਾਲ ਆ, ਦਿਲ ਦੀ ਹਮਦਰਦੀ ਕਿਸਾਨ ਦੇ ਨਾਲ ਆ। ਸੋ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦਾ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ। ਮੇਰੀ ਬੇਨਤੀ ਆ ਕਿ ਆਪਾਂ ਡਿਵਾਈਡ ਨਹੀਂ ਹੋਣਾ। ਜਿੱਥੇ ਕਿਸਾਨ ਜਥੇਬੰਦੀਆਂ ਦੀ ਕਾਲ ਆਉਂਦੀ ਆ, ਆਪਾਂ ਉਹਨਾਂ ਨੂੰ ਭਰਪੂਰ ਸਮਰਥਨ ਕਰਨਾ। ਘਰ ਦਾ ਪ੍ਰੋਗਰਾਮ ਛੱਡਣਾ ਦੋਸਤੋ, ਆਪਣਾ ਵਪਾਰਕ ਰੁਝੇਵਾਂ ਛੱਡਣਾ, ਅਸੀਂ ਇੱਕ ਰਹਿਣਾ। ਉਹਨਾਂ ਲੋਕਾਂ ਦੇ ਚਿਹਰੇ ਬੇਨਕਾਬ ਕਰਕੇ ਤੇ ਦੇਸ਼ ਦੀ ਸਰਕਾਰ ਨੂੰ ਮਜਬੂਰ ਕਰਨਾ ਹੈ ਕਿ ਇਹ ਡੈਥ ਵਾਰੰਟ ਪੰਜਾਬੀ ਕਦੇ ਵੀ ਕਬੂਲ ਨਹੀਂ ਕਰਨਗੇ। ਮੈਂ ਪਿਛਲੇ ਹਫਤੇ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੂੰ ਬੇਨਤੀ ਪੱਤਰ ਲਿਖਿਆ ਇੱਕ, ਐਜ਼ ਏ ਲੈਜਿਸਲੇਚਰ ਮੇਰੀ ਡਿਊਟੀ ਲਾਈ ਹੈ ਪੰਜਾਬ ਦੇ ਲੋਕਾਂ ਨੇ। ਮੈਂ ਬੇਨਤੀ ਪੱਤਰ ਲਿਖਿਆ, ਮੈਂ ਮੁੱਖ ਮੰਤਰੀ ਸਾਹਿਬ ਹੰਗਾਮੀ ਸੈਸ਼ਨ ਸੱਦ ਲਓ। ਤੁਸੀਂ ਹੰਗਾਮੀ ਸੈਸ਼ਨ ਸੱਦਿਆ ਸੀ ਆਰਡੀਨੈਂਸਾਂ ਨੂੰ ਰੱਦ ਕਰਨ ਵਾਸਤੇ। ਅਸੀਂ 300 ਕਿਲੋਮੀਟਰ ਲੰਬੀ ਯਾਤਰਾ ਕੀਤੀ, ਧੰਨਵਾਦ ਤੁਹਾਡਾ ਵਿਧਾਨ ਸਭਾ ਦੇ ਅੰਦਰ ਕੀਤਾ। ਮੈਂ ਫੇਰ ਧੰਨਵਾਦੀ ਹੋਵਾਂਗਾ। ਐਮਰਜੈਂਸੀ ਸੈਸ਼ਨ ਕਾਲ ਕਰ ਲਓ। ਮੈਂ ਤਿੰਨ ਸੁਝਾਅ ਮੁੱਖ ਰੂਪ ਦੇ ਵਿੱਚ ਪਹਿਲਾ ਲਿਖਿਆ ਮੈਂ, ਕੈਪਟਨ ਸਾਹਿਬ ਅਸੈਂਬਲੀ ਦੇ ਅੰਦਰ ਨਵਾਂ ਕਾਨੂੰਨ ਤਿਆਰ ਕਰ ਦਿਓ, ਨਵਾਂ ਕਾਨੂੰਨ ਪਾਸ ਕਰ ਦਈਏ ਕਿ ਜਿਹੜਾ ਵਪਾਰੀ MSP ਤੋਂ ਇੱਕ ਪੈਸਾ ਕਿਸਾਨ ਦੀ ਜਿਣਸ ਖਰੀਦ ਕਰੇ, ਗੈਰ ਜ਼ਮਾਨਤੀ ਧਾਰਾਵਾਂ ਤਹਿਤ ਉੱਤੇ FIR ਦਰਜ, ਚਾਹੇ ਅਡਾਨੀ ਹੋਵੇ ਤੇ ਚਾਹੇ ਅਡਾਨੀ ਦਾ ਬਾਪ ਹੋਵੇ, ਫੜ ਕੇ ਜੇਲ੍ਹ 'ਚ ਬੰਦ ਕਰ ਦਿਆਂਗੇ। ਨੰਬਰ ਦੂਜਾ, ਦੇਸ਼ ਦਾ ਕੋਈ ਉਹ ਬੰਦਾ ਜਿਹੜਾ ਪੰਜਾਬ ਦਾ ਵਾਸੀ ਨਹੀਂ, ਉਹ ਪੰਜਾਬ ਦੇ ਅੰਦਰ ਖੇਤੀਬਾੜੀ ਜ਼ਮੀਨ ਨਾ ਖਰੀਦ ਕਰ ਸਕੇ। ਨੰਬਰ ਤੀਜਾ, ਇਹਨਾਂ ਕਾਰਪੋਰੇਟ ਨੇ ਕਰਨਾ ਕੀ ਹੈ? ਕਿਸਾਨ ਦੇ ਕੋਲੋਂ ਸਸਤੇ ਭਾਵਾਂ ਦੇ ਉੱਤੇ ਅਨਾਜ ਖਰੀਦ ਕੇ ਪੰਜਾਬ ਦੇ ਲੋਕਾਂ ਨੂੰ ਮਨਮਰਜ਼ੀ ਦੇ ਰੇਟਾਂ ਦੇ ਉੱਤੇ ਵੇਚਣਾ, ਪੰਜਾਬ ਦੇ ਅੰਦਰ ਰੇਟ ਫਿਕਸਿੰਗ ਮਾਫੀਆ ਬਣਨਾ। ਇਸ ਮਾਫੀਆ ਨੂੰ ਖਤਮ ਕਰਨ ਵਾਸਤੇ ਕਾਨੂੰਨ ਘੜ ਦਿਓ।
ਮੈਂ ਕੈਪਟਨ ਸਾਹਿਬ, ਅੱਜ ਪੰਜਾਬ ਬਚ ਸਕਦਾ, ਅੱਜ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਤੁਰੀ ਹੈ। 16 ਨਵੰਬਰ 2016 ਨੂੰ ਇਸੇ ਅਸੈਂਬਲੀ ਨੇ ਪਾਸ ਕੀਤਾ ਕਿ ਅਸੀਂ ਪਾਣੀਆਂ ਦੀ ਕੀਮਤ ਵਸੂਲ ਕਰਨੀ ਹੈ। ਕੱਲੇ ਰਾਜਸਥਾਨ ਦੇ ਕੋਲੋਂ ਅਸੀਂ 16 ਲੱਖ ਕਰੋੜ ਰੁਪਏ ਤੋਂ ਵੱਧ ਰਕਮ ਲੈਣੀ ਹੈ ਪਾਣੀ ਦੀ ਕੀਮਤ ਦੀ। ਹਰਿਆਣਾ ਤੇ ਦਿੱਲੀ ਵੱਖਰੇ ਹੈ। ਇਸੇ ਕੰਮ ਦੇ ਵਿੱਚ ਰਾਜ ਅਧਿਕਾਰਾਂ ਦੀ ਗੱਲ ਤੁਰੀ ਹੈ। ਇਸੇ ਗੱਲ ਦੇ ਵਿੱਚ ਪਾਸ ਹੋਇਆ ਉਹ ਸਰਕਾਰੀ ਬਿੱਲ ਜਿਹੜਾ ਰਾਜਸਥਾਨ, ਦਿੱਲੀ ਔਰ ਹਰਿਆਣਾ ਤੋਂ ਪਾਣੀ ਦੀ ਕੀਮਤ ਲੈਣ ਵਾਸਤੇ ਸਰਕਾਰਾਂ ਨੂੰ ਆਦੇਸ਼ ਕਰਦਾ ਹੈ। ਅੱਜ ਤੁਸੀਂ ਸਰਕਾਰ ਦੇ ਮੁੱਖ ਮੰਤਰੀ ਹੋ, ਭੇਜੋ ਤਿੰਨੋਂ ਸੂਬਿਆਂ ਨੂੰ ਬਿੱਲ। ਪੰਜਾਬ ਦੇ ਸਿਰ ਚੜ੍ਹੇ ਕਰਜ਼ੇ ਦੀ ਪੰਡ ਤੇ ਸਾਡੇ ਪੰਜਾਬ ਦਾ ਖੇਤ ਮਜ਼ਦੂਰ ਤੇ ਕਿਸਾਨ ਕਰਜ਼ਾ ਮੁਕਤ ਹੋ ਸਕਦਾ ਹੈ। ਸੋ ਮੈਂ ਆਸ ਕਰੂੰਗਾ ਕੈਪਟਨ ਅਮਰਿੰਦਰ ਸਿੰਘ, 19 ਤਰੀਕ ਸੋਮਵਾਰ ਨੂੰ ਜਿਹੜਾ ਸੈਸ਼ਨ ਹੈ, ਪਰ ਮੈਨੂੰ ਉਮੀਦ ਬੜੀ ਘੱਟ ਆ। ਵਾਹਿਗੁਰੂ ਕਿਰਪਾ ਕਰੇ, ਸੁਮੱਤ ਬਖਸ਼ਿਸ਼ ਕਰੇ ਇਹਨਾਂ ਸੱਤਾਧਾਰੀ ਲੋਕਾਂ ਨੂੰ, ਇਹ ਪੰਜਾਬ ਦੇ ਕਿਸਾਨ ਦੇ ਅਸਲ ਹਾਮੀ ਬਣ ਕੇ, ਅਸਲ ਮਦਦਗਾਰ ਬਣ ਕੇ ਅਸੈਂਬਲੀ ਦੇ ਅੰਦਰ ਇੱਕ ਐਸਾ ਕਾਨੂੰਨ ਤਿਆਰ ਕਰਨ ਜਿਹੜਾ ਕੇਂਦਰ ਨੇ ਕਾਲਾ ਕਾਨੂੰਨ, ਕੁਹਾੜਾ ਜਿਹੜਾ ਬੜਾ ਤਿੱਖਾ, ਇਸ ਤਿੱਖੇ ਕੁਹਾੜੇ ਦੀ ਅਸੀਂ ਧਾਰ ਨੂੰ ਖੁੰਢਿਆਂ ਕਰ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।